ਆਪਾਂ ਸਤਿਯੁਗ ਕਹਿ ਰਹੇ ਹਾਂ। ਮਹਾਂਪੁਰਖਾਂ ਨੇ ਕਲਯੁਗ ਦੇ ਵਿੱਚ ਸਤਯੁਗ ਵਰਤਾ ਕੇ ਵਿਖਾਇਆ ਕਿ ਸਤਯੁਗ ਕਹਿੰਦੇ ਕਿਹਨੂੰ। ਚਾਰੇ ਪਾਸੇ ਸਿੱਖ ਹੀ ਸਿੱਖ ਦਸਤਾਰਾਂ ਵਾਲੇ। ਇਹੋ ਜਿਹੇ ਮਹਾਂਪੁਰਖਾਂ ਨੂੰ ਆਪਾਂ ਯਾਦ ਕਰਦੇ ਹਾਂ ਕਿ ਵਿਦਵਾਨਾਂ ਦਾ ਬਚਨ ਹੁੰਦਾ ਹੈ, ਜਨਨੀ ਜਨੈ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਾਹੀ ਤੇ ਜਨਨੀ ਬਾਂਝ ਰਹੈ ਕਾਹੇ ਤੋਂ ਆਵੈ ਨੂਰ। ਕਹਿੰਦੇ ਮਾਂ ਜੀ ਆਪਣੇ ਬੱਚੇ ਨੂੰ ਜਨਮ ਦੇਵੇ ਨਾ, ਉਹ ਕਿਸੇ ਦਾਤੇ ਨੂੰ ਜਨਮ ਦੇਵੇ, ਦਾਤਾਂ ਮੰਗਣ ਵਾਲੇ ਨੂੰ, ਜਿਹੜਾ ਦਾਨੀ ਪੁਰਸ਼ ਹੋਵੇ। ਤੇ ਜੇ ਦਾਤੇ ਨੂੰ ਨਹੀਂ ਜਨਮ ਦੇ ਸਕਦੀ, ਫਿਰ ਕਿਸੇ ਸੂਰਮੇ ਨੂੰ ਦੇਵੇ, ਤੇ ਜਿਹੜਾ ਸੂਰਮਤਾਈ ਵਾਲਾ ਕੰਮ ਕਰੇ, ਸੂਰਮਾ ਬਣੇ। ਜੇ ਸੂਰਮਾ ਵੀ ਨਹੀਂ ਜੰਮਿਆ, ਜਨਨੀ ਜਨੈ ਤਾਂ ਭਗਤ ਜਨ, ਫਿਰ ਕਿਸੇ ਭਗਤ ਨੂੰ ਜਨਮ ਦੇਵੇ, ਭਗਤ ਨੂੰ ਜਿਹੜਾ ਭਗਤੀ ਵਿੱਚ ਪੂਰਨ ਹੋਵੇ। ਇਹ ਤਿੰਨ ਜਣਿਆਂ ਨੂੰ ਜਨਮ ਦੇਵੇ, ਚਾਹੇ ਭਗਤ ਨੂੰ, ਚਾਹੇ ਫਿਰ ਸੂਰਮੇ ਨੂੰ, ਤੇ ਚਾਹੇ ਵੱਡੇ ਤੋਂ ਵੱਡੇ ਦਾਨੀ ਨੂੰ। ਜੇ ਮਾਤਾ ਇਹਨਾਂ ਤਿੰਨਾਂ ਦੇ ਵਿੱਚ ਕਿਸੇ ਨੂੰ ਜਨਮ ਨਹੀਂ ਨਾ ਦੇ ਸਕਦੀ, ਤੇ ਵਿਦਵਾਨ ਕਹਿੰਦੇ ਨਾਹੀ ਤਾਂ ਜਨਨੀ ਬਾਝ।